ਸਾਰੀ ਸੰਗਤ ਬਿਨਾਂ ਸਾਜਾਂ ਤੋਂ ਪੜ੍ਹਿਓ, ਗੱਜ ਵੱਜ ਕੇ ਬੋਲਿਓ। ਮੈਂ ਸ਼ਲੋਕ ਪੜ੍ਹ ਕੇ ਫਿਰ ਸਮਾਪਤੀ ਕਰ ਦਿਆਂਗਾ। ਕੋਈ ਵੀ ਰਸਨਾ ਵਾਂਝੀ ਨਾ ਰਵੇ, ਕੋਈ ਢਿੱਲਾ ਨਾ ਬੋਲਿਓ। ਸੰਗਤ ਜੀ, ਸਾਰੇ ਬੋਲਣ ਦੀ ਰਿਹਰਸਲ ਕਰਿਆ ਕਰੋ ਸ਼ਬਦ ਵਿੱਚ, ਕੀਰਤਨ ਵਿੱਚ। ਦੇਖੋ, ਵੋਟਾਂ ਪੈਂਦੀਆਂ ਨੇ, ਵੋਟਾਂ ਵਾਲੇ ਲੀਡਰਾਂ ਦੇ ਪਿੱਛੇ ਲੋਕੀ ਜਾਂਦੇ ਆ, ਕਿਵੇਂ ਜਿੰਦਾਬਾਦ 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 ਦੇ ਨਾਅਰੇ ਲਾਉਂਦੇ ਆ ਲੋਕੀ, ਕਿੰਨਾ ਉੱਚਾ ਉੱਚਾ ਬੋਲਦੇ ਆ। ਉੱਥੇ ਕਹਿੰਦੇ ਆ ਜਿੱਤੂਗਾ ਵੀ ਜਿੱਤੂਗਾ, ਸਾਡੇ ਵਾਲਾ ਫਲਾਣਾ ਜਿੱਤੂਗਾ। ਕਿਤੇ ਉੱਥੇ ਕੋਈ ਚੁੱਪ ਰਹਿੰਦਾ, ਕੋਈ ਢਿੱਲਾ ਬੋਲਦਾ, ਕਹਿਣਾ ਪੈਂਦਾ ਕਿਸੇ ਨੂੰ ਉੱਚਾ ਬੋਲੋ? ਨਹੀਂ। ਹਾਲਾਂਕਿ ਜਿਹੜੇ ਕਹਿੰਦੇ ਨੇ ਸਾਡੇ ਵਾਲਾ ਜਿੱਤੂਗਾ, ਜਿੰਦਾਬਾਦ ਜਿੰਦਾਬਾਦ, ਤੇ 3 ਕੁ ਮਹੀਨਿਆਂ ਬਾਅਦ ਉਹੀ ਬੰਦੇ ਕਹਿ ਦਿੰਦੇ ਆ ਵੀ ਐਤਕੀ ਗਲਤ ਬੰਦਾ ਚੁਣ ਲਿਆ, ਅਗਲੀ ਵਾਰੀ ਆਪਾਂ ਇਹਨੂੰ ਵੋਟ ਨਹੀਂ ਪਾਉਂਦੇ। 3 ਮਹੀਨਿਆਂ ਬਾਅਦ ਹੀ ਲੋਕੀ ਕਹਿਣਾ ਸ਼ੁਰੂ ਕਰ ਦਿੰਦੇ, ਅਗਲੀ ਵਾਰੀ ਵੋਟ ਨਹੀਂ ਪਾਉਂਦੇ। ਪਰ ਇੱਥੇ ਉਹ ਗੱਲ ਨਹੀਂ। ਇੱਥੇ ਗੁਰਮੁਖੋ ਧੰਨ ਧੰਨ ਕਹਾਂਗੇ ਤੇ ਧੰਨ ਧੰਨ ਕਹਿੰਦਾ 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 ਮਨੁੱਖ ਵੀ ਧੰਨਤਾ ਦੇ ਯੋਗ ਹੋ ਜਾਂਦਾ ਹੈ। ਇਸ ਕਰਕੇ ਸਾਰੇ ਗੱਜ ਕੇ ਬੋਲੋ, ਕੋਈ ਰਸਨਾ ਵਾਂਝੀ ਨਾ ਰਵੇ, ਕੋਈ ਢਿੱਲਾ ਨਾ ਬੋਲੇ, ਸਾਰੇ ਹਾਜ਼ਰੀ ਭਰੋ। ਸਾਧ ਸੰਗਤ ਜੀ, ਸਤਿਗੁਰੂ ਜੀ ਕਹਿੰਦੇ ਨੇ, ਜਿਹੜੇ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗਦਾ। ਜਿਹੜੇ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗਦਾ। ਜਿਹੜੇ ਜਪਦੇ ਜਪਾਉਂਦੇ
ਨਾਮ ਹੋਰਾਂ ਨੂੰ,
ਉਹਨਾਂ ਦੀ ਮੈਂ ਧੂੜ
ਮੰਗਦਾ।
ਜਿਹੜੇ ਜਪਦੇ ਜਪਾਉਂਦੇ
ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗਦਾ।
ਜਪੋ ਸੰਗ ਤੇ, ਜਿਹੜੇ ਜਪਦੇ ਜਪਾਉਂਦੇ ਜਿਹੜੇ ਜਪਦੇ ਜਪਾਉਂਦੇ ਆਪ ਜਪਣਾ ਤੇ ਹੋਰਾਂ ਨੂੰ ਜਪਾਉਣਾ, ਇਹੀ ਕੰਮ ਸਾਧੂਆਂ ਦੇ। ਆਪ ਜਪਣਾ ਤੇ ਹੋਰਾਂ ਨੂੰ ਜਪਾਉਣਾ, ਇਹੀ ਕੰਮ ਸਾਧੂਆਂ ਦੇ। ਆਪ ਜਪਣਾ ਤੇ ਹੋਰਾਂ
ਜਪਾਉਣਾ, ਇਹੀ ਕੰਮ ਸਾਧੂਆਂ ਦੇ। ਆਪ ਜਪਣਾ ਤੇ ਹੋਰਾਂ ਨੂੰ ਜਪਾਉਣਾ, ਇਹੀ ਕੰਮ ਸਾਧੂਆਂ ਦੇ।
ਪੜ੍ਹੋ ਸੰਗ ਤੇ, ਆਪ ਜਪਣਾ ਤੇ ਹੋਰਾਂ ਨੂੰ
ਜਪਾਉਣਾ, ਇਹੀ ਕੰਮ ਸਾਧੂਆਂ
ਆਪ ਜਪਣਾ ਤੇ ਹੋਰਾਂ ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਸਰਬੱਤ ਸੰਗਤ ਦਾ ਧੰਨਵਾਦ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।